ਆਪਾਂ ਇਸ ਵੇਲੇ ਪਹੁੰਚੇ ਹਾਂ ਫਤਿਹਗੜ ਚੂੜੀਆਂ ਡੇਰਾ ਰੋਡ ਘੁੰਮਣ ਕਰਿਆਨਾ ਸਟੋਰ ਦੇ ਉੱਪਰ, ਜਿਸ ਦੇ ਮਾਲਕ ਬੈਠੇ ਨੇ ਪਰਮਜੀਤ ਸਿੰਘ, ਉਹਨਾਂ ਦਾ ਬੇਟਾ ਹੈ। ਇਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕੀਤੀ ਸੀ, ਜਿਸ ਵਿੱਚ ਇਹਨਾਂ ਨੇ ਦੱਸਿਆ ਸੀ ਕਿ ਉਹਨਾਂ ਦੀ ਦੁਕਾਨ ਉੱਪਰ 10 ਕੁ ਦਿਨ ਤੋਂ ਪਹਿਲਾਂ ਇੱਕ ਲੇਡੀਜ਼ ਕੋਈ ਪਰਸ ਛੱਡ ਗਈ, ਕੋਈ ਗਾਹਕ ਸੀਗਾ ਇਹਨਾਂ ਦੀ ਕਰਿਆਨਾ ਸਟੋਰ ਤੇ, ਜਿਸ ਵਿੱਚ ਕੁਝ ਨਕਦੀ ਹੈ ਤੇ ਕਾਫੀ ਦਿਨ ਹੋ ਗਏ ਕੋਈ ਉਹ ਪਰਸ ਲੈਣ ਨਹੀਂ ਆਇਆ। ਤੇ ਇਹਨਾਂ ਨੇ ਅੱਜ ਵੀਡੀਓ ਵੀ ਅਪਲੋਡ ਕੀਤੀ, ਚਲੋ ਸਾਨੂੰ ਵੀ ਇਹਨਾਂ ਨੇ ਕਾਲ ਕੀਤੀ, ਅਸੀਂ ਇੱਥੇ ਪਹੁੰਚੇ ਹਾਂ ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿੰਨੇ ਦਿਨ ਤੋਂ ਇਹਨਾਂ ਕੋਲ ਇਹ ਪਰਸ ਪਿਆ ਹੈ ਤੇ ਇਹ ਹੁਣ ਕੀ ਕਰਨਾ ਚਾਹੁੰਦੇ ਨੇ। ਗੱਲਬਾਤ ਕਰਦੇ ਹਾਂ ਭਾਈ ਪਰਮਜੀਤ ਸਿੰਘ ਨਾਲ ਤੇ ਉਹਨਾਂ ਦਾ ਬੇਟਾ ਹੈ ਇੱਥੇ। ਤੇ ਤੁਹਾਨੂੰ ਇੱਕ ਹੋਰ ਦੱਸ ਦਈਏ ਕਿ ਇਹ ਦੂਸਰੀ ਅਜਿਹੀ ਇੱਕ ਇਮਾਨਦਾਰੀ ਦੀ ਮਿਸਾਲ ਹੈ। ਇੱਕ ਅੱਜ ਅਸੀਂ ਸਵੇਰੇ ਵੀ ਵੀਡੀਓ ਅਪਲੋਡ ਕੀਤੀ ਸੀ, ਜਿਸ ਵਿੱਚ ਸਾਬਕਾ ਕੌਂਸਲਰ ਫਤਿਹਗੜ੍ਹ ਚੂੜੀਆਂ ਦੇ ਬਲਕਾਰ ਸਿੰਘ ਪੰਨੂ, ਜਿਨ੍ਹਾਂ ਦਾ ਬੱਦੋਵਾਲ ਰਹਿੰਦੇ ਨੇ, ਫਤਿਹਗੜ੍ਹ ਚੂੜੀਆਂ ਬੱਦੋਵਾਲ ਰੋਡ ਉੱਪਰ, ਉਹਨਾਂ ਦੀ ਵੀ ਤੁਹਾਨੂੰ ਅਸੀਂ ਵੀਡੀਓ ਰਾਹੀਂ ਦੱਸਿਆ ਸੀ ਕਿ ਉਹਨਾਂ ਦੇ ਘਰ ਵੀ ਕੋਈ ਰਕਸ਼ੇ ਵਾਲਾ ਪੇਂਟ ਦਾ ਸਮਾਨ ਛੱਡ ਗਿਆ ਸੀਗਾ ਤੇ ਉਹਨਾਂ ਨੇ ਵੀ ਇਮਾਨਦਾਰੀ ਪੇਸ਼ ਕੀਤੀ। ਦੂਸਰੀ ਇਹਨਾਂ ਦੀ ਇਮਾਨਦਾਰੀ ਆ ਕਿ ਉਹਨਾਂ ਨੇ ਦੁਕਾਨ ਉੱਪਰ ਪਰਸ ਆ ਲੇਡੀਜ਼ ਜਿਹਦੇ ਵਿੱਚ ਪੈਸੇ ਨੇ, ਉਹ ਛੱਡ ਗਿਆ ਤੇ ਇਹ ਵੀ ਦੱਸਣਾ ਚਾਹੁੰਦੇ ਨੇ ਕਿ ਕਿੰਨੇ ਦਿਨ ਹੋ ਗਏ ਆ ਤੇ ਜੇ ਕੋਈ ਲੈ ਜਾਂਦਾ ਜਿਹਦਾ ਨਿਸ਼ਾਨੀ ਦੱਸ ਕੇ ਤੇ ਉਹ ਦੇਣ ਨੂੰ ਉਸੇ ਵੇਲੇ ਰੈਡੀ ਨੇ। ਤੇ ਗੱਲਬਾਤ ਕਰਦੇ। ਪਰਮਜੀਤ ਸਿੰਘ ਜੀ, ਤੁਹਾਡਾ ਕਹਿਣਾ ਹੈ ਕਿ ਤੁਹਾਡੇ ਕੋਲ ਕੋਈ ਲੇਡੀਜ਼ ਪਰਸ ਜਿਹੜਾ ਕਿਸੇ ਗਾਹਕ ਦਾ ਰਹਿ ਗਿਆ, ਤੇ ਕੀ ਹੈ ਜੀ ਸਾਰਾ ਮਾਮਲਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ, ਘੁੰਮਣ ਕਰਿਆਨਾ ਸਟੋਰ, ਡੇਰਾ ਰੋਡ, ਫਤਿਹਗੜ੍ਹ ਚੂੜੀਆਂ। ਆਪ ਸਭ ਦੇ ਸੰਗਤਾਂ ਚਰਨਾਂ 'ਚ ਬੇਨਤੀ ਹੈ ਕਿ ਅੱਜ ਤੋਂ ਹਫ਼ਤਾ ਪਹਿਲਾਂ ਦੁਕਾਨ ਤੇ ਕਾਫੀ ਰਸ਼ ਸੀਗਾ। ਕੋਈ ਲੇਡੀਜ਼ ਇੱਦਾਂ ਸੌਦਾ ਲੈਣ ਆਏ, ਸਾਨੂੰ ਨਹੀਂ ਪਤਾ ਕਿ ਇਹ ਪਰਸ ਕੌਣ ਇੱਥੇ ਛੱਡ ਗਿਆ। ਸ਼ਾਮਾਂ ਨੂੰ ਅਸੀਂ ਦੁਕਾਨ ਵਧਾਉਣ ਲੱਗੇ ਤੇ ਪਰਸ ਇੱਥੇ ਦੁਕਾਨ ਤੇ ਪਿਆ ਸੀਗਾ। ਸੋ ਹਫ਼ਤਾ ਇੱਕ ਪਹਿਲਾਂ ਦੀ ਗੱਲ ਆ। ਸੋ ਅਸੀਂ ਉਡੀਕ ਕੇ 2-4 ਦਿਨ ਤੇ ਕੋਈ ਨਹੀਂ ਆਇਆ। ਮੁੜ ਕੇ ਅਸੀਂ ਆਪਣੀ ਇੱਕ ਛੋਟੀ ਜਿਹੀ ਵੀਡੀਓ ਪਾਈ। ਉਸ ਵੀਡੀਓ ਨੂੰ ਸੁਣ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਬਾੜ ਸਾਹਿਬ, ਜੋ ਸਾਡੇ ਇੱਥੇ ਨਗਰ ਦੇ ਹਨ, ਪੱਤਰਕਾਰ, ਉਹਨਾਂ ਨੂੰ ਇਸ ਗੱਲ ਦੀ ਸੂਚਨਾ ਮਿਲੀ ਤੇ ਉਹ ਅੱਜ ਸਾਡੀ ਦੁਕਾਨ ਤੇ ਪਹੁੰਚੇ ਹਨ। ਸੋ ਮੈਂ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਆਪਣੀ ਇਹ ਪਰਸ, ਲੇਡੀ ਪਰਸ ਛੱਡ ਗਏ ਹਨ, ਉਹ ਆਪਣੀ ਕੋਈ ਨਿਸ਼ਾਨੀ ਦੱਸ ਕੇ ਤੇ ਇਹ ਪਰਸ ਸਾਡੇ ਕੋਲ ਘੁੰਮਣ ਕਰਿਆਨਾ ਸਟੋਰ ਡੇਰਾ ਰੋਡ ਤੋਂ ਲਿਜਾ ਸਕਦਾ ਹੈ।
ਹਾਂਜੀ, ਭਾਈ ਪਰਮਜੀਤ ਸਿੰਘ ਜੀ, ਅਗਰ ਤੁਹਾਡੇ ਕੋਲ ਹਫ਼ਤੇ, 10 ਦਿਨ, 20 ਦਿਨ ਤੱਕ ਕੋਈ, ਕਿੰਨੇ ਕੁ ਦਿਨ ਵੇਟ ਕਰੋਗੇ? ਜੇ ਨਹੀਂ ਆਉਂਦਾ ਤੇ ਫਿਰ ਇਸ ਪੈਸਿਆਂ ਦਾ ਕੀ ਕਰੋਗੇ?
ਅਸੀਂ ਘੱਟ ਤੋਂ ਘੱਟ ਵੀ ਇੱਕ ਮਹੀਨਾ ਉਡੀਕ ਕਰਾਂਗੇ ਹੋਰ।
ਅਗਰ ਜੇ ਕੋਈ ਨਾ ਇਹਦਾ ਵਾਲੀ ਵਾਰਸ ਆਇਆ ਤੇ ਇਹ ਅਸੀਂ ਪੈਸੇ ਜਿਹੜੇ ਆ ਉਹ ਮੋਹਤਬਰ ਬੰਦਿਆਂ ਦੀ ਹਜ਼ੂਰੀ ਦੇ ਵਿੱਚ ਇਹ ਆ ਗਿਣਤੀ ਕਰਕੇ ਤੇ ਇਹ ਲੋੜਵੰਦ ਨੂੰ ਜਿਹੜੇ ਆ ਪੈਸੇ ਮੁਹੱਈਆ ਕਰ ਦੇਵਾਂਗੇ।
ਤੇ ਆਪਣਾ ਐਡਰੈਸ ਬੋਲ ਦਿਓ।
ਡੇਰਾ ਰੋਡ ਹਵੇਲੀਆਂ, ਘੁੰਮਣ ਕਰਿਆਨਾ ਸਟੋਰ, ਫਤਿਹਗੜ ਚੂੜੀਆਂ, ਫੋਨ ਨੰਬਰ 8360450910।
ਇਹ ਸਨ ਜੀ ਭਾਈ ਪਰਮਜੀਤ ਸਿੰਘ, ਘੁੰਮਣ ਕਰਿਆਨਾ ਸਟੋਰ, ਫਤਿਹਗੜ ਚੂੜੀਆਂ ਡੇਰਾ ਰੋਡ, ਜੋ ਕਿ ਚੁੰਗੀ ਦੇ ਨਜ਼ਦੀਕ ਹੈ। ਜਦੋਂ ਅਸੀਂ ਥਾਣੇ ਨੂੰ ਟਰਨ ਕਰਦੇ ਹਾਂ, ਉੱਥੇ ਇਹਨਾਂ ਦਾ ਵੱਡਾ ਕਰਿਆਨਾ ਸਟੋਰ ਆ। ਤੇ ਇਹ ਮਲੂਕ ਸਿੰਘ ਜਿਹੜੇ ਨੇ ਉਹਨਾਂ ਦੇ ਇਹ ਭਾਈ ਸਾਹਿਬ ਨੇ, ਜਿਨ੍ਹਾਂ ਦੇ ਇਹਨਾਂ ਦੇ ਭਰਜਾਈ ਵੀ ਇੱਥੋਂ ਦੇ ਕਾਉਂਸਲਰ ਰਹਿ ਚੁੱਕੇ ਨੇ ਫਤਿਹਗੜ ਚੂੜੀਆਂ ਤੋਂ, ਜਿਨ੍ਹਾਂ ਦਾ ਪਹਿਲਾਂ ਵੀ ਜਿਹੜੇ ਕਾਉਂਸਲਰ ਤੋਂ ਹੀ ਵੀਡੀਓ ਪਾਈ ਸੀ ਬਲਕਾਰ ਸਿੰਘ ਦੇ, ਇਹਨਾਂ ਦੇ ਫੈਮਿਲੀ ਚੋਂ ਵੀ ਸਾਬਕਾ ਕਾਉਂਸਲਰ ਨੇ, ਲੇਡੀਜ਼ ਸੀਗੇ, ਇਹਨਾਂ ਦੇ ਭਰਜਾਈ ਸੀ। ਤੇ ਇਹਨਾਂ ਦਾ ਕਹਿਣਾ ਹੈ ਕਿ ਅਗਰ ਮਹੀਨਾ ਇੱਕ ਅਸੀਂ ਵੇਟ ਕਰਾਂਗੇ, ਅਗਰ ਮਹੀਨੇ ਤੱਕ ਕੋਈ ਵੀ ਇਸ ਪਰਸ ਨੂੰ ਲੈਣ ਨਹੀਂ ਆਉਂਦਾ ਤੇ ਅਸੀਂ ਕਿਸੇ ਲੋੜਵੰਦ ਗਰੀਬ ਨੂੰ ਇਹ ਪੈਸੇ ਜਿਹੜੇ ਦੇ ਦਾਂਗੇ ਤੇ ਜਾਂ ਤਾਂ ਜੋ ਉਹਨਾਂ ਦੀ ਗਰਜ ਪੂਰੀ ਹੋ ਸਕੇ। ਬੜੀ ਵਧੀਆ ਗੱਲ ਆ। ਇੱਕ ਤੇ ਇਹਨਾਂ ਇਮਾਨਦਾਰੀ ਪੇਸ਼ ਕੀਤੀ, ਦੂਸਰੀ ਗੱਲ ਇਹ ਆ ਵੀ ਇਹਨਾਂ ਨੇ ਪੈਸੇ ਅਗਰ ਨਹੀਂ ਜਿਨ੍ਹਾਂ ਦੇ ਮਾਲਕ ਤੱਕ ਪੁੱਜਦੇ ਨਹੀਂ, ਉਹਨਾਂ ਨੂੰ ਪਤਾ ਲੱਗਦਾ, ਤੇ ਇਹ ਪੈਸੇ ਗਰੀਬ ਲੋੜਵੰਦ ਤੱਕ ਕਹਿੰਦੇ ਵੀ ਅਸੀਂ ਪੁੱਜਦਾ ਕਰ ਦਾਂਗੇ। ਧੰਨਵਾਦ ਜੀ।